ਲਓ ਜੀ, ਸੁੱਖ ਬਣਾ ਰਹੇ ਆ ਗਾਰਾ। ਮੀਂਹ ਵੀ ਪੈ ਰਿਹਾ।
ਬਣ ਗਿਆ ਗਾਰਾ ਹੁਣ ਤਾਂ।
ਹਾਂ, ਬਣ ਗਿਆ ਗਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਪਣੇ ਦਾ ਚੁੱਲ੍ਹਾ ਚੌਂਕਾ। ਮੈਂ ਤੇ ਸੁੱਖ, ਸੁੱਖ ਕਰਨਗੇ ਹੈਲਪ, ਮੈਂ ਕਰੂੰਗੀ ਸੁੱਖ ਦੀ ਹੈਲਪ।
ਮਿੱਟੀ ਤਾਂ ਤੂੰ ਹੀ ਲਿਪੇਂਗੀ ਉਰੇ, ਮੈਂ ਤਾਂ ਹੀ ਲਿਪੂ।
ਲਿਆ ਕੇ ਤਾਂ ਤੁਸੀਂ ਦੋਗੇ।
ਮੈਂ ਮਿੱਟੀ ਬਣਾਉਣੀ ਬਣਾਉਣੀ ਆ ਇਕੱਲੀ। ਇਹਦੀ ਪੌੜੀ ਚਗਾ ਓਏ।
ਇੱਥੇ ਤਾਂ ਨਹੀਂ ਬਣਾਉਣਾ, ਇੱਥੇ ਇੱਥੇ ਬਣਾਉਣਾ।
ਆ ਤਾਂ ਅੱਜ ਮੈਂ ਤਾਂ ਪਈ ਰਹਿੰਦੇ ਉਰੇ।
ਇੱਧਰ ਹੋ ਜੱਸੂ, ਆਪ ਚੱਕੀਏ ਤਾਂ ਨੂੰ।
ਕੀ ਹਾਲ ਹੈ? ਕੀ ਸੀਗਾ?
ਕਿਰਲੀ ਸੀਗੀ, ਟੱਪ ਗਈ ਤਾਂ।
ਕਿੱਥੇ ਆ ਗਿਰਲੀ?
ਬਾਈ ਇੱਥੋਂ ਕਿਰਲੀਆਂ ਭਜਾ ਲਓ ਪਹਿਲਾਂ।
ਮੈਂ ਜੱਸੂ ਦੇ ਖਾਇਆ ਕਰਾਂਗੇ ਸਾਗ ਨਾਲ ਪਰੌਂਠੇ ਨਾ ਜੱਸੂ, ਹਨਾ? ਖਾਇਆ ਕਰਾਂਗੇ ਸਾਗ ਨਾਲ ਪਰੌਂਠੇ। ਇਹਦੇ ਉੱਪਰ ਢੱਕ ਜਿਹੜੀ
ਬਣਾਊਗਾ ਕੌਣ? ਇੱਥੇ ਕਿਰਲੀਆਂ, ਇੱਥੋਂ ਕਿਰਲੀਆਂ।
ਉਹ ਕਿਰਲੀ ਖਾਂਦੀ ਆ, ਫਿਰ ਹੈ ਹੀ ਨਹੀਂ ਕਿਰਲੀ ਉਰੇ। ਉਹ ਇੱਕ ਸੀਗੀ, ਇੱਕ ਕਿਰਲੀ ਸੀਗੀ।
ਮੇਰਾ ਤਾਂ ਪਰਲੇ ਕਮਰੇ ਵਾਲੀਆਂ ਆ ਕੇ ਵੜੀਆਂ ਨਾ ਇੱਥੇ।
ਚੱਲ ਮਿੱਟੀ ਬਣਾਉਣੇ ਆ, ਜਾ ਮਿੱਟੀ ਪੱਟਦੇ ਆ।
ਚਲੋ
ਜੱਸੂ ਕਹਿੰਦਾ ਕਹੀ ਨਾਲ ਮੈਂ ਪੱਟੂਗਾ ਮਿੱਟੀ। ਲੈ ਪੁੱਤ ਕਹੀ ਉਰੇ ਲਿਆ, ਲਿਆ ਜੱਸੂ।
ਜੱਸੂ ਚਾਚਾ ਨੂੰ ਦੇ ਗਈ।
ਲੈ ਚੁੱਲ੍ਹਾ ਬਣਾਵਾਂਗੇ ਪੁੱਤ ਆਪਾਂ। ਕਿੰਨੀ ਕੁ ਪੱਟ ਲਾਂ ਹੈ?
ਵਾਹ ਵਾਹ ਪੱਟੋ।
ਆਹੋ ਪਹਿਲਾਂ ਬਣਾਈ ਤਾਂ ਹੋਈ ਆ, ਦੇਖ ਪੂਰੀ ਬਣਾਈ ਆ।
ਦਸ ਪੰਦਰਾਂ ਤਾਂ ਕਿਵੇਂ ਲੱਗਣ, ਇੰਨੇ ਤਾਂ ਨਹੀਂ ਲੱਗਦੇ ਮੰਮੀ।
ਮਿੱਟੀ ਪੂਰੀ ਕਰੜੀ ਆ।
ਹੂੰ ਆ ਤਾਂ ਮੈਂ ਪੜਦਾ ਹੁਣੇ।
ਆਹੋ ਤੂੰ ਤਾਂ ਗਾਣਾ ਪਟਿਆ ਜਾ।
ਨਾਲੇ ਫਿਰ ਪੱਕੇ ਤੋਂ ਕੱਚਾ ਹੀ ਬਣਾਉਣਾ ਹੈ।
ਹਾਂ
ਹੈ
ਕੱਚੇ ਤੋਂ ਪੱਕਾ ਤਾਂ ਦੁਨੀਆ ਬਣਾਉਂਦੀ ਹੈ, ਤੁਸੀਂ ਕੱਚੇ ਪੱਕੇ ਤੋਂ ਕੱਚਾ ਬਣਾਓਗੇ।
ਹਾਂ,
ਹਾਂਜੀ, ਪੱਕਾ ਤਾਂ ਬਹੁਤ ਬਣਾਉਂਦੇ ਹੁਣ ਲੋਕ, ਅਸੀਂ ਪਰ ਕੱਚਾ ਬਣਾਵਾਂਗੇ। ਅਸੀਂ ਪੱਕੇ ਤੋਂ ਕੱਚਾ ਬਣਾ ਰਹੇ, ਲੋਕ ਕੱਚੇ ਤੋਂ ਪੱਕਾ ਬਣਾਉਂਦੇ ਨੇ।
ਮਿੱਟੀ ਹੁਣੀ ਪਾ, ਤੂੜੀ ਪਾਵਾਂਗੇ ਵਿੱਚ ਹਨਾ ਹਨਾ।
ਹੈ ਤੂੜੀ ਤਾਂ ਪਊਗੀ ਵਿੱਚ,
ਕੀ ਜੱਸੂ ਤਾਂ ਨਹੀਂ ਹੁੰਦਾ ਪਾਸੇ।
ਉਹ ਤਾਂ ਕਹੀ ਵੱਜੂਗੀ।
ਆ ਜਾ ਆ ਜਾ ਆ ਜਾ। ਇੱਥੇ ਆ ਕੇ ਆਪਾਂ ਵੇਹਣੇ ਚਾਚਾ ਕਿਵੇਂ ਮਿੱਟੀ ਪੱਟਦਾ, ਕਿੰਨਾ ਕੁ ਜ਼ੋਰ ਆ ਚਾਚੇ 'ਚ।
ਆਹੋ
ਤਾਂ ਹੋਰ ਬਸ ਬਾਹਲਾ ਗਾਂਹ ਨਾ ਜਾਓ, ਇੱਥੇ ਗੋਲ ਗੋਲ।
ਇਹ ਮਿੱਟੀ ਤਾਂ ਕਾਲੀ ਵੀ ਕਹਿੰਦੀ ਬੇਕਾਰ ਮਿੱਟੀ ਹੋ ਰਹੀ, ਦੇਖੀ ਲੈ ਕਾਲੀ ਮਿੱਟੀ ਤਾਂ ਹੈਗੀ ਆ।
ਮਿੱਟੀ ਤਾਂ ਸਹੀ ਆ, ਇੱਥੇ ਗੋਲ ਗੋਲ ਬਣਾ ਲਓ, ਬਾਹਲਾ ਦੂਰ ਨਾ ਜਾਓ।
ਹੂੰ ਗੋਲੀ ਕਰਤਾ ਮਰੋ। ਅੱਜ ਮੌਸਮ ਵੀ ਠੰਡਾ ਹੈਗਾ
ਹੂੰ ਕਣੀਆਂ ਆਈ ਜਾਂਦੀਆਂ, ਬੰਨ ਗਏ ਚੁੱਲ੍ਹੇ ਤਾਂ ਸਾਰੇ ਹੀ।
ਹੈ।
ਮੀਂਹ ਤਾਂ ਆ ਗਿਆ।
ਕੋਈ ਗੱਲ ਨੀ, ਮੈਂ ਤਾਂ ਬਣਾਉਂਗਾ ਠੰਡ ਚ। ਜੱਸੂ ਪਰਾਂ ਆ ਪੁੱਤ,
ਜੱਸੂ ਤੇਰੀ ਉਂਗਲ ਵੜ ਦੂ ਚਾਚਾ, ਉਂਗਲ ਵੜ ਦੋ। ਹਾਏ ਹਾਏ, ਜਦੋਂ ਮਿੱਟੀ ਬਣਾਊਗਾ ਨਾ ਚਾਚਾ ਗਾਰਾ, ਉਦੋਂ ਵਿੱਚ ਬੈਠ ਜਾ।
ਉਦੋਂ ਵੜ ਜੀ ਵਿੱਚ।
ਬਸ ਬਸ ਬਹੁਤ ਐ ਇੰਨੀ ਤਾਂ।
ਲੋ ਜੀ ਮਿੱਟੀ ਅਸੀਂ ਹੁਣ ਬਣਾ ਲਈ, ਹੁਣ ਬਣਾ ਗਾਰਾ ਇਹਦਾ।
ਆ ਵਿੱਚੋਂ ਤਾਂ ਪੱਟ ਲਓ, ਵਿੱਚੋਂ ਵਿੱਚੋਂ ਪੱਟ ਲਓ। ਹਾਂ, ਵਿੱਚੋਂ ਵਿੱਚੋਂ ਪੱਟ ਲਓ।
ਹੈ ਤੂੜੀ ਸੁੱਕੇ ਚ ਲਾਉਣੀ ਉਹਨਾਂ ਦੇ ਚ।
ਇੰਨੇ ਕੁ ਕੰਮ ਚੜ ਜਾਣਾ ਤੂੜੀ ਪਹਿਲਾਂ
ਅਰੇ ਉਹ ਤਾਂ ਕਰ ਲਾਂਗੇ ਮੰਮੀ ਅਸੀਂ। ਮੇਰੀ ਗੱਲ ਸੁਣੋ, ਰਲਾਉਣ ਦੀ ਲੋੜ ਹੀ ਨੀ, ਵਿੱਚ ਪਾਣੀ ਪਾ ਕੇ ਜਦੋਂ ਰਲਾਉਂਗੇ ਆਪੇ ਰਲ ਜੂਗੀ।
ਹਾਂ, ਲੈ ਸੁੱਕੇ ਚ ਲਾਉਣੀ ਪਹਿਲਾਂ, ਸੁੱਕੇ ਵੱਢਣੀ ਪਊ ਤੂੜੀ, ਫਿਰ ਲੱਗਣੀ ਨੀ।
ਨਹੀਂ ਹੈਗੀ ਫਿਰ ਐ ਹੱਥਾਂ ਨਾਲ ਤਾਂ ਇਹ ਵੱਧ ਨਹੀਂ ਸਕਦੇ ਤੂੜੀ ਨੂੰ।
ਕਾਹ ਤੋਂ?
ਨਾ ਪਹਿਲਾਂ ਸੁੱਕੇ ਚ ਤੂੜੀ ਵੱਢੀ ਜਾਊਗੀ, ਪਹਿਲਾਂ ਤੂੜੀ ਵੱਢੀ ਜਾਊਗੀ, ਫੇਰ ਰਲੂਗੀ, ਫੇਰ ਵਿੱਚ ਪਾਣੀ ਪਊਗਾ।
ਪੈਰਾਂ ਨਾਲ ਤਾਂ ਮੱਧੀ ਜਾਊਗੀ।
ਤੇ ਜਦੋਂ ਘਾਣ ਕਰਦੇ ਆ ਇਹ ਤੂੜਾਂ ਨੂੰ ਆਈ ਹੁੰਦਾ, ਪਹਿਲਾਂ ਤੂੜੀ ਰਲਦੀ ਹੈ।
ਕਿੰਨੀ ਕਰ ਲਾਉਣੀ ਦੱਸੋ ਵੀ?
ਲਾ ਦੇ ਜਿੰਨੀ ਤੂੜੀ ਉਹ ਤੂੜੀ
ਲਿਆਉਣੇ ਲਿਆਉਣੇ ਪੁੱਤ ਪਾਣੀ, ਚਾਚੇ ਨੂੰ ਮਿੱਟੀ ਧਰ ਲਾਉਣ ਦੇ ਉਹ ਤੂੜੀ। ਚੱਲ ਬਸ।
ਬਸ
ਓਹੋ,
ਹੈ
ਪਾਣੀ ਲਾਉਂਦਾ ਉਹਨਾਂ ਦੇ ਉਧਰੋਂ ਖਤਮ ਹੋਣ ਲੱਗਿਆ ਤੂੜੀਆਂ, ਬੇਕਾਰ ਦੀ ਗੱਲ।
ਲਿਆ ਯਾਰ,
ਪੁੱਤ, ਹਜੇ ਨਹੀਂ ਪਾਣੀ ਲਿਆਉਣਾ,
ਇਹ ਕਿੰਨਾ ਕੁ ਲਿਆਊਗਾ? ਲਿਆ ਜੱਸੂ ਲਿਆ।
ਪੈਂਤੀ ਲਾ ਲੈ ਇੱਥੇ, ਤੂੜੀ ਚੱਲੀ ਜਾਂਦੀ ਹੈ।
ਅਸੀਂ ਲੈ ਆਵਾਂਗੇ। ਹੁਣ ਵੱਢੀ ਇਹਨਾਂ ਨੂੰ,
ਪੈਪ ਛੱਡ ਦਿੰਦੇ ਆ, ਇੱਕ ਪੈਪ ਛੱਡ ਦਿੰਦੇ।
ਓਹੋ, ਤੂੜੀ ਬਾਹਲੀ ਕਰ ਲਈ ਇੱਕ ਥਾਂ ਤੇ,
ਬਾਹਲੀ ਹੈਗੀ ਤੂੜੀ,
ਇੱਕ ਥਾਂ ਤੇ ਬਾਹਲੀ ਕਰ ਲਈ।
ਫਿਰ ਐਂ ਵੱਢਾਂਗੇ ਨਾ।
ਨਹੀਂ ਬਾਹਲੀ ਨਹੀਂ ਹੈਗੀ, ਥੋੜੀ ਨੂੰ ਆਉਂਦਾ।
ਲੋ ਜੀ, ਜੱਸੂ ਪਾਣੀ ਲਿਆਉਣ ਲੱਗ ਗਿਆ।
ਜੱਸੂ ਦੇਖੀ, ਪਾ ਦੇ ਪਾ ਦੇ ਵਿੱਚ।
ਪੁੱਤ, ਇੰਨੇ ਕੁ ਪਾਣੀ ਨਾਲ ਨਹੀਂ ਕੰਮ ਚੱਲਣਾ, ਪਾਣੀ ਵਾਹਵਾ ਲਿਆਉਣਾ ਪਊਗਾ।
ਕੌਣ ਲੈ ਕੇ ਆਊਗਾ? ਪੁੱਛੀ ਚਾਚੇ ਨੂੰ
ਜੱਸੂ ਮੁੜਕਾ ਪੁੱਤ।
ਕਿ ਚਾਚੇ ਠੰਡ ਆ,
ਆਹੋ ਠੰਡਾ,
ਗਰਮੀ ਨੀ ਗੀ।
ਚਾਚੇ ਦੇ ਝੱਗ ਨਿਕਲ ਗਈ ਇਧਰ ਸਾਈਡ ਤੇ ਹੋਲੇ
ਉਹ ਤੇਰੇ ਪੈਰ ਵੱਢੇ ਜਾਊਗਾ, ਇੱਕ ਵਾਰੀ ਰੁਕ ਜਾ।
ਹੋ ਗਈ, ਰਲ ਗਈ ਨਾ ਹੁਣ ਤਾਂ ਉਹ ਤਾਂ ਹੈ।
ਲਿਆਵਾਂ ਪਾਣੀ ਮੈਂ?
ਪਾਣੀ ਲੈ ਆਉਣਾ ਮੈਂ, ਛੱਟ ਜਿਹਾ ਕਰ ਲਾਂ ਮਾੜੀ ਜੀ।
ਮੰਮੀ ਚਲਾ ਦੋ ਪੈਪ ਵੀ ਮਾੜੀ ਜੀ।
ਬਾਲਟੀਆਂ ਲੈ ਕੇ ਨਾ।
ਬਾਲਟੀ ਨਾਲ ਲਿਆਉਂਗੀ, ਗਿੱਲਣਾ ਨਾਲ ਹੀ ਪਾਉਂਗੀ ਮੈਂ। ਬਾਲਟੀ ਤਾਂ ਨਹੀਂ ਚੱਕਦੀ ਮੇਰੇ
ਲਓ ਜੀ, ਮਿੱਟੀ ਦਾ ਬਣਾਤੀ, ਹੋਰ ਸਾਹਮਣੇ ਚੜ ਗਿਆ। ਅੱਛਾ, ਲੈ ਆਈ ਪਾਣੀ। ਬਾਲਟੀਆਂ ਲੈ ਪਾਣੀ ਨੇ, ਪਾਣੀ ਨਾਲ ਕੀ ਕਰੂਗਾ?
ਨਾ, ਬਾਲਟੀ ਨਾਲ ਮੇਰੇ ਢਿੱਡ ਦੁਖਣ ਲੱਗ ਜੂਗਾ, ਢਿੱਡ ਦੁਖਣ ਲੱਗ ਜੂਗਾ ਬਾਲਟੀ ਨਾਲ।
ਭਰ ਦੇ ਇਹਨੂੰ ਹੈ
ਪੈਪ ਛੱਡਾਂ ਲੈ ਕੇ
ਛੱਡ ਦੋ ਮੰਮੀ, ਨਾਲੇ ਕੁਛ ਤਾਂ ਆਸਰਾ ਹੋਊਗਾ।
ਵੀ। ਬਾਲਟੀ ਬੜਾ ਮੈਨੂੰ ਚੱਕ ਕੇ ਮੈਂ ਲਿਆਉਣਾ।
ਜੱਸੂ ਭਰ ਦੂਗਾ ਟੋਆ ਜਿਹਾ ਤਾਂ।
ਨਹੀਂ
ਹੂੰ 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 ਹੂੰ
ਮਲਾ ਪੈਪ ਤਾਂ ਪਹੁੰਚ ਗਿਆ ਤੇ ਪੈਪ
ਪਹੁੰਚਾ ਕੇ ਦੇਖਿਓ।
ਇਹ ਹਟ ਜਾ, ਪਾਈਪ ਲਾਤੀ ਹੁਣ। ਉਹ ਛੱਡ ਦੇ ਕਿਹੜੇ ਕਿੱਥਾਂ ਜਾ ਫੜ ਅਰਛੇ ਤੋਂ ਯਾਰ,
ਜੱਸੂ ਛੱਡ ਪੁੱਤ। ਆਏ ਨਹੀਂ, ਉਹ ਉਹ ਬੰਦ ਹੋ ਗਈ।
ਪਾਈਪ ਨਿਕਲ ਗਈ।
ਤੇਰੇ ਤੋਂ ਨਹੀਂ ਪੈਣਾ ਪਾਣੀ,
ਤੂੰ ਪਰਾਂ ਹੋ ਜਾਣਾ ਪੁੱਤ,
ਮੰਮੀ ਕੁੱਟੂਗੀ। ਉਹ ਆ ਗਈ ਬੀਬੀ, ਬਾਲਟੀ ਭਰ ਕੇ ਲੈ ਕੇ ਆ ਜਾ।
ਜਾਂ ਬਾਲਟੀ ਚ ਪਾ ਕੇ ਲਿਆ
ਓਹੋ, ਮੂੰਹ ਤੇ ਵੱਜਣੀ ਸੀ ਮੇਰੇ ਕਈ, ਮੂੰਹ ਤੇ ਵੱਜਣੀ ਸੀ ਕਈ।
ਹੈ, ਭਰ ਦੇ ਇਹਨੂੰ।
ਦੇਖੀ,
ਚੱਲ ਫਿਰ ਕੀ ਹੋ ਗਿਆ, ਲਿਬੜਿੰਗ ਤਾਂ ਹੈਗੀ ਹੁਣ। ਆਹੋ
ਬਹਿ ਨਹੀਂ ਸਕਦੀ ਗੀ।
ਜੱਸੂ ਲੈ ਆਇਆ ਬਣੀ।
ਦੇਖੋ ਜੀ, ਸੁੱਖ ਸਿੱਧੂ ਲੱਗੇ ਪਏ ਆ ਮੀਂਹ ਚ ਗਾਰਾ ਬਣਾਉਣ, ਮੈਨੂੰ ਵੀ ਨਾਲ ਲਾ ਰੱਖਿਆ।
ਲੋ ਜੀ ਗਾਰਾ ਬਣ ਗਿਆ ਹੁਣ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਚੌਂਕਾ ਬਣਾਉਂਦੇ ਹਨਾ।
ਹੂੰ ਹੋਰ
ਬਣਾ ਲੇਂਗੀ? ਬਣਾ ਤਾਂ ਲੈਣੀ ਆ ਹੈ, ਕਿਤੇ ਵੀ ਮੇਰੀ ਪਕਾ ਪਕਾਈ ਕਰਾਤੀ ਹੋਵੇ।
ਨਾ ਪਕਾਈ ਨਹੀਂ, ਔਖਾ ਸੌਖਾ ਬਣਾਵਾਂਗੇ, ਸਹੀ ਕਿ ਮਰਜ਼ੀ ਬਣਾਈ ਨਾ ਬਣਾ ਦੂੰ।
ਔਖਾ ਤਾਂ ਕਹਿੰਦੇ ਬਣਾਉਣ ਜਾਣੇ ਤਾਂ ਦੱਸ।
ਚੁੱਲ੍ਹਾ ਨਹੀਂ ਬਣਾਉਣਾ ਆਉਂਦਾ ਮੈਨੂੰ, ਚੁੱਲ੍ਹਾ ਤਾਂ ਮੰਮੀ ਬਣਾ ਦੂਗੀ।
ਚਲੋ ਮੰਮੀ ਬਣਾ ਦੂਗੀ।
ਹਾਂ, ਵਿੱਚੋਂ ਮੈਂ ਲੇਪ ਦੂੰਗੀ।
ਲੋ ਜੀ ਮਿੱਟੀ ਬਣਾ ਦੀ, ਉਧਰ ਰੱਬ ਵੀ ਮੀਂਹ ਪਾਉਣ ਲੱਗ ਗਿਆ ਹੁਣ।
ਐਨ ਚੱਜ ਨਾਲ ਉਹ ਕਰ ਦੋ ਨਾ, ਸੁੱਕਾ ਪਿਆ ਜੇ ਮਾੜਾ ਮਾੜਾ।
ਬਣ ਤਾਂ ਗਿਆ ਹੁਣ ਵਧੀਆ ਬਸ, ਉਹਦਾ ਆਪੀ ਹੋ ਸੱਟ। ਗਾਰਾ ਬਣ ਗਿਆ,
ਚੱਲ।
ਆਈ ਹੁੰਦਾਗਾ,
ਹੂੰ ਹਾਏ ਵੇਖੀ। ਲਓ ਜੀ, ਸੁੱਖ ਬਣਾ ਰਹੇ ਆ ਗਾਰਾ, ਮੀਂਹ ਵੀ ਪੈ ਰਿਹਾ।
ਬਣ ਗਿਆ ਗਾਰਾ ਹੁਣ ਤਾਂ।
ਹਾਂ, ਬਣ ਗਿਆ ਗਾਰਾ। ਤੇ ਹੁਣ ਅਸੀਂ ਬਣਾਵਾਂਗੇ ਚੌਂਕਾ। ਹੁਣੇ ਨਹੀਂ ਬਣਾਉਂਦੇ, ਇੱਕ ਵਾਰੀ ਮੀਂਹ ਹਟ ਗਿਆ ਫੇਰ ਬਣਾਵਾਂਗੇ। ਠੀਕ ਹੈ।
ਬੀਬੀ ਨੂੰ ਬੋਲ ਮਾਰ ਲੈ ਕਰ, ਮੰਮੀ ਨੂੰ ਪੁੱਛ ਲੈ ਉਹਨੂੰ ਵੀ ਆਈ ਬਣਦੀ ਹੁੰਦੀ ਮਿੱਟੀ, ਦੇਖ ਲੈ।
ਕੀ ਮੰਮੀ ਦੇਖਿਓ, ਮਿੱਟੀ ਆਈ ਬਣਦੀ ਆ।
ਇਹੀ ਵੀ ਚਾਹੀਦਾ ਕਿ ਮਾੜੀ ਉਹ ਆ ਗਈ ਹੈ, ਉਹਨੂੰ ਕਾਰਡੀ ਕਰਨੀ ਪਊ ਨੇ। ਚਲ ਕਾਰਡੀ ਦਾ ਕਰ ਲਾਂਗੇ। ਹੈਂ
ਸਹੀ ਆ ਵੈਸੇ ਤਾਂ ਹਨਾ।
ਮੀਂਹ ਪੈ ਕੇ ਪਤਲੀ ਨਾ ਜਾ ਆ ਤੂੜੀ ਜੀ
ਹੈਂ
ਤੂੜੀ ਸਿੱਟ ਲਓ,
ਪਾਈਪ ਜੀ ਬੰਦ ਕਰ
ਆਹ ਹੱਥਾਂ ਨਾਲ ਕਰ ਲਓ, ਕਹੀ ਨਾਲ ਥੋੜੀ ਪੈਂਦੀ ਆ।
ਮੋੜ ਦਿਓ ਪਾਈਪ ਜੀ
ਮੈਂ ਤਾਂ ਕਈ ਨਾਲ ਹੀ ਪਾ ਲੈਂਦਾ।
ਬਾਲਟੀ ਚਲਾ ਕੇ ਆਈ ਸੀ ਮੈਂ ਤਾਂ। ਦੂਜੇ ਹੱਥ ਨੂੰ ਵੀ ਰੁੱਗ ਭਰ ਕੇ ਪਾਓ ਨਾ ਵੱਡਾ ਸਾਰਾ।
ਪਈ ਆਹੀ ਦੇਖ ਲੈ ਗਿੱਲੀ ਜੀ ਗਿੱਲੀ ਜੀ, ਮੈਂ ਕਿਹਾ ਬਿੱਲੀ ਤੇਰੇ ਪੈਰਾਂ 'ਚ ਪਈ ਆ ਇੱਧਰ।
ਆ ਫੜਿਓ, ਮੈਂ ਪਾ ਕੇ ਦਿੰਨੀ ਆ, ਤੁਸੀਂ ਰਲਾਓ।
ਲੋ ਜੀ, ਉਧਰੋਂ ਮੀਂਹ ਆ ਗਿਆ। ਜਦੋਂ ਮੀਂਹ ਹਟ ਗਿਆ ਫਿਰ ਅਸੀਂ ਚੌਂਕਾ ਬਣਾਵਾਂਗੇ। ਹਰਸ਼ ਲੌਂਕਣ ਲੱਗ ਗਈ ਨੇ, ਕਹਿੰਦੀ ਕੱਦ ਵਧਾਉਣੀ ਆ ਮੈਂ ਆਪਦਾ। ਟੁੱਟਣਾ ਪਵੇ ਉੱਤੋਂ ਆਹ
ਹੱਥਾਂ 'ਚ ਛਾਲੇ ਹੋਣਗੇ ਲੱਗਦਾ, ਹੱਥਾਂ 'ਚ ਛਾਲੇ ਹੋਣਗੇ।
ਹੈਂ, ਫਿਰ ਪੁੱਠੇ ਕੰਮ ਕਰਦੇ ਹੱਥਾਂ ਛਾਲੀ ਹੋਣਗੇ।
ਉੱਠ ਨਹੀਂ ਸਹੀ ਆਏ। ਜੱਸੂ ਵੇਖ, ਜੱਸੂ ਵੇਖੋ, ਜੱਸੂ ਵੇਖੋ, ਚੱਟੀ ਜਾਂਦਾ ਮਿੱਟੀ ਵੇਖੋ।
ਆ ਜੱਸੂ ਦੇ ਲੱਛਣ ਦੇਖ ਲਓ, ਉਧਰੋਂ ਮਿੱਟੀ ਖਾਈ ਜਾਂਦਾ ਹੈਗਾ। ਫਿਰ ਕਸਾ ਕਸਾ ਹੱਥ।
ਜੱਸੂ ਆਇਆ, ਝੂਟੇ ਦਵਾਂ। ਜੱਸੂ ਇੱਧਰ
ਜੱਸੂ ਕਿਉਂ ਲੱਛਣ ਕਰੀ ਜਾਂਦਾ?
ਆਇਆ।
ਭਾਈ ਪਹਿਲਾਂ ਹੀ ਬਣਾਉਣਾ ਚੁੱਲ੍ਹਾ, ਹੁਣ ਬਾਅਦ ਚ ਕਰਾਂਗੇ ਅੱਗੇ ਅੱਗੇ ਦਾ ਕੰਮ ਸ਼ੁਰੂ। ਕਿੰਨੇ ਟਾਈਮ ਤਿਆਰ ਹੋਊ ਮੰਮੀ ਆ?
ਹੱਥ ਨੂੰ ਕਰ ਦਿਆਂਗੇ ਬਸ ਤਿਆਰ, ਹੱਥ ਨੂੰ ਕਰ ਦਿਆਂਗੇ।
ਹੂੰ ਫਿਰ ਮੈਂ ਤੇ ਹਰਸ਼ ਨੇ ਦੂਜਾ ਕੰਮ ਹੀ ਸ਼ੁਰੂ ਕਰਨਾ।
ਹਾਂ, ਪਰ ਚੁੱਲ੍ਹਾ ਚੁੱਲ੍ਹਾ ਬਣਾ ਦੂੰਗੀ ਭਾਈ ਮੈਂ, ਮਿੱਟੀ ਨੀ ਲਾ ਸਕਦੀ ਮੇਰੀ ਲੱਤ ਲੱਤ ਦੁਖਦੀ ਹੈ ਮੇਰੀ, ਦੇਖ ਚੁੱਲ੍ਹਾ ਤਾਂ ਮੈਨੂੰ ਸਰਦਾ ਨੀ ਚੁੱਲ੍ਹਾ ਮੈਂ ਮੈਂ ਅੱਥ ਸਿੱਕ ਜੂਗੀ, ਚੁੱਲ੍ਹਾ ਪਾਉਣਾ ਵੀ ਐਂ ਪੈਂਦਾ ਚੁੱਲ੍ਹਾ, ਠੀਕ ਹੈ।
ਵਧੀਆ ਬਣਾ ਦੇ ਚੁੱਲ੍ਹਾ, ਸਾਗ ਸੂਗ ਇੱਥੇ ਰੱਖਿਆ ਕਰਾਂਗੇ। ਮਿੱਟੀ ਦਾ ਹਰਸ਼ ਲਾਊਗਾ ਕਿ ਮੈਨੂੰ ਬਣਾਉਣਾ ਨਾ ਚੌਂਕਾ। ਦੇਖ ਹਰਸ਼
ਪਿੱਛੇ ਚੁੱਲ੍ਹੇ ਪਿੱਛੇ ਨਾ ਕਹਿੰਦੇ ਸਾਰਾ ਦਿਨ ਭੇਡਾਂ ਚਾਰੀਆਂ ਤੇ ਕਿਸੇ ਨੇ ਚੁੱਲ੍ਹਾ ਨਹੀਂ ਪਾਉਣਾ ਆ ਕੇ।
ਉਹ ਕਿਵੇਂ?
ਐਂ ਚੁੱਲ੍ਹਾ ਨਹੀਂ ਪਾਉਣਾ ਆਇਆ ਤੀ, ਉਹ ਕਹਿੰਦੇ ਇੱਜੜ ਤੇਰਾ ਮੈਂ ਚਾਰ ਲੈਣੀ ਆ, ਪਰ ਮੇਰਾ ਚੁੱਲ੍ਹਾ ਬਣਾ ਦੇ।
ਅੱਛਾ,
ਸਾਰਾ ਦਿਨ ਭੇਡਾਂ ਚਾਰੀਆਂ।
ਬਾਹ ਵੱਡਾ ਬਣਾ ਦੀ, ਸਾਗ ਸੂਗ ਰੱਖਿਆ ਕਰਾਂਗੇ ਤੇ
ਬਹੁਤ ਵੱਡਾ ਬਣ ਸਕਦਾ,
ਹੈਂ। ਹੋਰ ਹੁਣ ਛੋਟਾ ਜਿਹਾ ਨਹੀਂ ਹਨਾ ਜੱਸੂ?
ਛੋਟਾ ਸਹੀ ਰਹਿੰਦਾ,
ਕਿਹਦੇ ਬੜਾ ਬਾਹ ਵੱਡਾ ਬਣਾ ਦੀ ਮੰਮੀ,
ਉਹ ਜਿਹੜਾ ਐਡਾ ਵੱਡਾ ਉਹ ਕੀ।
ਕਿਹਦੇ ਮੰਮੀ ਵੱਡਾ ਬਣਾ ਦੀ।
ਵੱਡਾ ਬਾਡੀ।
ਠੀਕ ਹੈ, ਵੱਡਾ ਸਾਰਾ ਬਣਾ ਦਿਆਂਗੇ ਚੰਗਾ। ਫਿਰ ਪੁੱਤ ਸੇਕਿਆ ਕਰੂਗਾ ਬਹਿ ਕੇ ਹਨਾ।
ਕਿਹਦੇ ਹਾਂ ਜੱਸੂ, ਕਹਿੰਦੇ ਹਾਂ ਠੀਕ ਆ ਕਰੂ,
ਜੱਛੂ ਨੂੰ ਅੱਡ ਕਰਾਂਗੇ, ਜੱਛੂ ਦੇ ਪਾਸੇ ਚੁੱਲ੍ਹਾ ਚੌਂਤਰਾ ਬਣਾਤਾ। ਚੰਗਾ ਪੁੱਤ, ਤੈਨੂੰ ਅੱਡ ਕਰਾਂਗੇ ਕਿ ਮੇਰੇ ਨਾਲ ਰਲੇਂਗਾ ਪੁੱਤ?
ਕਹਿੰਦਾ ਹਾਂ।
ਲਓ ਜੀ, ਚੁੱਲ੍ਹਾ ਬਣ ਕੇ ਹੋ ਗਿਆ ਰੈਡੀ। ਮੰਮੀ ਨੇ ਬਣਾਤਾ ਚੁੱਲ੍ਹਾ। ਹੁਣ ਸੁੱਖ ਲੈ ਕੇ ਆਉਣਗੇ ਮਿੱਟੀ ਤੇ ਫਿਰ ਅਸੀਂ ਲਾਵਾਂਗੇ ਮਿੱਟੀ। ਕਿੱਧਰ ਗਏ ਜੱਸੂ? ਤੇ ਵਿੱਚ ਨਹੀਂ ਅੜਨਾ, ਠੀਕ ਹੈ ਨਾ?
ਰੋਟੀ ਲੈ ਕੇ ਆ ਜਾ ਕਿ ਹੈ ਉਰੇ
ਉਹ ਉੱਥੇ ਲਾਓ ਪਹਿਲਾਂ, ਇੱਥੇ ਲਾਓ ਪਹਿਲਾਂ। ਹੂੰ
ਨਾਲ ਦੀ ਨਾਲ ਲਈ ਆ ਬਸ ਹੈ।
ਹਾਂ, ਭਰ ਕੇ ਰੱਖ ਦਿਓ ਬੱਠਲ। ਹਾਂ ਹੈਂ, ਪਾਣੀ ਪਾ ਲਾਂ ਪੌਣੇ ਪੁੱਤ।
ਹਾਂ ਬਾ ਆਈ ਵਾਲਾ। ਆਨਾ ਵਾਲਾ।
ਹੈਂ
ਆਨਾ ਵਾਲਾ।
ਕੀ
ਜੱਸੂ ਪਰਾਂ ਆਇਆ ਪੁੱਤ, ਕਿੱਥੇ ਲਾਵਾਂ ਹੈ?
ਇੱਕ ਵਾਰੀ ਪਈ ਰਹਿਣ ਦੋ, ਆਈ ਬੱਠਲ ਬੱਠਲ 'ਚ ਹੀ ਪਈ ਰਹਿਣ।
ਤੂੰ ਤੂੰ ਨਹੀਂ ਲਵਾਉਣੀ ਠੀਕ ਹੈ ਮਿੱਟੀ, ਹੱਥ ਨਾਲ ਬੜੀ ਮੰਮੀ ਨੂੰ ਲਾ ਲੈਣੇ।
ਲੋ ਜੀ, ਮੀਂਹ ਪੈਣ ਲੱਗ ਗਿਆ। ਪਹਿਲੇ ਮੀਂਹ ਤਾਈਓ ਪੈ ਰਿਹਾ ਵੀ ਹਰਸ਼ ਪਹਿਲੀ ਵਾਰ ਮਿੱਟੀ ਲਾ ਰਹੀ ਹੈਗੀ। ਉਹ ਪਹਿਲਾਂ ਲਾਈਏ ਕਦੇ ਹੈ,
ਤੇ ਹੋਰ ਤਾਂ ਹੀ ਲਾਉਣੀ ਆਉਂਦੀ ਹੈ, ਲਾਈਏ ਤਾਂ। ਜੇ ਇੱਥੇ ਪਾਣੀ ਖੜ ਗਿਆ ਨਾ ਸਾਰਾ ਆ ਕੇ।
ਇਹੀ ਹਿਸਾਬ ਨਾਲ ਲਾਣਾ ਮਿੱਟੀ ਦੇ ਪਾਣੀ ਖੜੇ ਨਾ
ਆਏ ਹੁਣ ਮੈਨੂੰ ਕੀ ਪਤਾ ਲੱਗਦਾ।
ਹੈ। ਢਾਲ ਇੱਧਰ ਨੂੰ ਬਣਾ ਦੀ ਇਹਦੀ, ਇੱਧਰ ਨੂੰ ਢਾਲ ਬਣਾ ਦੀ।
ਮਿਸਤਰੀ ਥੋੜੀ ਆ ਮੈਂ। ਪਤਲੀ ਬਾਣੀ ਗਈ
ਹਜੇ ਤੂੰ ਗਾਹਾਂ ਨੂੰ ਕਹਿੰਦੀ ਖੇਤੀ ਕਰੀ, ਮੈਂ ਨਾਲ ਕੰਮ ਕੰਮ ਕਰਾਇਆ ਕਰੂੰਗੀ।
ਤੇ ਕਿਉਂ?
ਹੂੰ ਕਰਾਇਆ ਕਿ ਨਹੀਂ ਕੰਮ ਤੂੰ?
ਮੈਂ ਕੀ ਕਿਹਾ? ਮੈਂ ਕਦੋਂ ਰੋਕਿਆ? ਹੂੰ
ਥੱਕਣਾ ਮਿੱਟੀ ਲਾਉਂਦੀ ਮੰਗਦੀ।
ਓਹੋ, ਇੰਨੀ ਫਿਕਰ ਆ ਤੁਹਾਨੂੰ?
ਹੂੰ ਲੈ ਫਿਕਰ ਤਾਂ ਹੁੰਦਾ ਹੀ ਆ ਹੁਣ।
ਫਿਕਰ ਆ ਤੁਹਾਨੂੰ? ਇੱਥੇ ਬ੍ਰੈਡ ਦੀ ਡੋਲ ਰੱਖੀ ਹੈ ਦੱਸੋ।
ਬੀਬੀ ਤਾਂ ਕਹਿੰਦੀ ਮਿੱਟੀ ਵਾਲੀ ਲੱਗ ਜੂਗੀ।
ਹੂੰ ਉੱਥੇ ਇੱਥੇ ਰੱਖ, ਪਿੱਛੇ ਜੇ ਰੱਖ ਦੋ।
ਲੈ ਰੱਖ ਦੂੰ, ਕਿੰਨੀ ਕੁ ਮਿੱਟੀ ਲੱਗੂਗੀ? ਲੈ ਉਹਨਾਂ ਦੋ ਬੱਠਲ ਹੋਰ ਲੱਗਣਗੇ ਤੈਨੂੰ।
ਤਿੰਨ ਨਾ ਲੱਗਣਗੇ ਕਿਤੇ, ਇੱਕ ਅੱਧਾ ਪਾਉਣ ਲੱਗੇ।
ਹੂੰ
ਆਹ ਵੇਖੀ,
ਲੋ ਜੀ, ਚੁੱਲ੍ਹਾ ਚੌਂਕਾ ਬਣ ਕੇ ਹੋ ਚੁੱਕਿਆ ਰੈਡੀ, ਥੋੜਾ ਜਿਹਾ ਰਹਿ ਗਿਆ ਬਣਨ ਵਾਲਾ। ਕਿੰਨੇ ਟਾਈਮ ਚ ਬਣਾਤਾ ਹੁਣ ਹਰਸ਼ ਤੂੰ? ਅੱਧਾ ਘੰਟੇ ਚ? ਵੀਹ ਮਿੰਟ ਲੱਗੇ?
ਤੁਸੀਂ ਦੱਸੋ ਕਿੰਨਾ ਕੁ ਲੱਗਿਆ ਹੋਊਗਾ।
ਮਤਲਬ ਵੀਹ ਕੁ ਮਿੰਟ ਲੱਗਿਆ ਸਾਰੇ, ਹਨਾ?
ਮੈਂ ਤਾਂ ਬਿਜੀ ਸੀ, ਮੈਨੂੰ ਤਾਂ ਪਤਾ ਨਹੀਂ ਲੱਗਿਆ ਟਾਈਮ ਦਾ।
ਜਿੰਨੀ ਮਿੱਟੀ ਕਹਿੰਦੇ ਸੀ ਉਨੀ ਤਾਂ ਲੱਗੀ ਵੀ ਨਹੀਂ। ਤੂੰ ਹੀ ਝੂਠ ਬੋਲੀ ਹੈਗੇ ਪਹਿਲਾਂ।
ਮੈਂ ਤਾਂ ਕਿਹਾ ਹੀ ਨਹੀਂ ਕੁਛ।
ਹੋਰ ਹੁਣ
ਮੈਂ ਤਾਂ ਹੀ ਕਿਹਾ ਸੀ ਵੀ ਮੈਂ ਬਣਾ ਦੂੰਗੀ।
ਆ ਇੱਥੇ ਮੂਰੇ ਵੀ ਲਾ ਦੀਂਗਾ ਮਿੱਟੀ, ਇੱਥੇ ਪੂਰੀ ਵਧੀਆ ਜਿਹੀ ਬਣਾ ਦੇ।
ਹੂੰ
ਲਓ ਜੀ, ਸਾਡਾ ਚੁੱਲ੍ਹਾ ਚੌਂਕਾ ਬਣ ਕੇ ਹੋ ਚੁੱਕਿਆ ਰੈਡੀ। ਤੇ ਹੂੰ ਸਾਰੇ ਕਿਤੇ ਲਾ ਦੇ ਉਰੀ, ਲਾ ਦੇ ਲਾ ਦੇ।
ਗੱਲ ਸੁਣਿਓ, ਇੱਥੇ ਲਾਉਣੀ ਹੈ, ਇੱਥੇ ਲਾਵਾਂ?
ਤੇ ਵਿਚਾਰੀ ਨੇ ਮਿਹਨਤ ਬਹੁਤ ਕੀਤੀ ਹੈਗੀ ਨਾ, ਮੁੜ ਕੇ ਮੁੜ ਕੇ ਹੋ ਰਹੀ ਹੈਗੀ ਲਟੋਫਿੰਗ। ਤੇ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਨਾ ਤੁਹਾਨੂੰ ਚੁੱਲ੍ਹਾ ਚੌਂਕਾ ਕਿਵੇਂ ਲੱਗਿਆ। ਤੇ ਇਦਾਂ ਦੇ ਵਧੀਆ ਵਧੀਆ ਬਲੌਗ ਦੇਖਣ ਲਈ ਸਾਡਾ ਸੁੱਖ ਸਿੱਧੂ ਦਾ ਬਲੌਗ ਚੈਨਲ ਕਰੋ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ। ਬਾਕੀ ਤੂੰ ਵੀ ਬੋਲ ਪਾ ਕੁਛ।
ਮਿਲਦੇ ਆ ਅਗਲੇ ਬਲੌਗਸ 'ਚ, ਮਿਲਦੇ ਆ ਅਗਲੇ ਬਲੌਗ 'ਚ।
ਹੂੰ ਹਾਂ, ਮਿਲਦੇ ਹਾਂ ਕਿਸੇ ਅਗਲੇ ਵਧੀਆ ਬਲੌਗ 'ਚ, ਹਨਾ।
ਹੂੰ
ਅਸੀਂ ਤਾਂ ਇਹੋ ਕੋਈ ਦਿਖਾ ਸਕਦੇ ਹਾਂ ਦੇਸੀ ਚੀਜ਼ਾਂ ਚੂਜ਼ਾਂ ਕੁਝ ਵੀ, ਚੁੱਲ੍ਹਾ ਚੌਂਕਾ ਹੋ ਗਿਆ, ਹੋਰ ਕੀ ਹੈ, ਕੀ ਆ ਉਹ ਆਪਣਾ ਤੰਦੂਰ, ਘਰ ਬਾਰ ਦੀਆਂ ਚੀਜ਼ਾਂ, ਖੇਤ ਖੂਤ ਦੀਆਂ।
ਹਾਂ,
ਹਾਂ ਜੀ, ਬਾਕੀ ਜਿਹੜੇ ਸ਼ਹਿਰ ਸ਼ੂਰ ਜਾਂਦੇ ਉਹ ਵੀ ਮਾੜਾ ਮੋਟਾ ਦਿਖਾ ਦਿੰਦੇ ਹੁੰਦੇ ਆ।
ਜੱਟ ਸੌਦਾ ਸਾਡਾ।
ਹਾਂ ਤੇ ਓਕੇ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਧੰਨਵਾਦ।
ਧੰਨਵਾਦ ਜੀ।